ਨਵੇਂ ਸਾਲ ਦੀ ਆਮਦ ਨੂੰ ਵੇਖਦੇ ਹੋਏ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਬੀਐਸਐਫ ਅਤੇ ਫੌਜ ਦੇ ਸਹਿਯੋਗ ਦੇ ਨਾਲ ਜ਼ਿਲ੍ਹੇ ਭਰ ਦੇ ਵਿੱਚ ਨਾਕਿਆਂ ਦੀ ਤਾਇਨਾਤੀ ਕੀਤੀ ਗਈ ਹੈ, ਤਾਂ ਜੋ ਕੋਈ ਵੀ ਸ਼ਖਸ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਦੇ ਚੱਲਦੇ ਅੱਜ ਪਠਾਨਕੋਟ ਸ਼ਹਿਰ ਵਿਖੇ ਪੁਲਿਸ ਦੇ ਵੱਲੋਂ ਆਰਮੀ ਦੇ ਸਹਿਯੋਗ ਦੇ ਨਾਲ ਇੱਕ ਫਲੈਗ ਮਾਰਚ ਕੱਢਿਆ ਗਿਆ ਤੇ ਨਾਕਾ ਲਗਾ ਕੇ ਚੈਕਿੰਗ ਕੀਤੀ ਗਈ ਹੈ। ਤਾਂ ਦੂਜੇ ਪਾਸੇ ਸਰਹੱਦੀ ਖੇਤਰ ਦੇ ਵਿੱਚ ਬੀਐਸਐਫ ਤੇ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਸ਼ੱਕੀ ਥਾਵਾਂ ਨੂੰ ਬਰੀਕੀ ਦੇ ਨਾਲ ਖੰਗਾਲਿਆ ਜਾ ਰਿਹਾ ਹੈ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਤਿਉਹਾਰਾਂ ਦੇ ਮੱਦੇਨਜ਼ਰ ਸਾਰੇ ਸ਼ਹਿਰ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸਾਰੀ ਫੋਰਸ, ਆਰਮੀ, ਬੀਐਸਐਫ, ਸਾਡਾ ਇਹ ਕੰਬਾਈਨਡ ਆਪਰੇਸ਼ਨ ਚੱਲਦਾ ਰਹਿੰਦਾ ਵਾ। ਤੇ ਪਹਿਲਾਂ ਸਾਈਡਾਂ ਤੇ, ਸੁਜਾਨਪੁਰ ਸਾਈਡ, ਹੋਰ ਜਿੱਧਰ ਜਿੱਧਰ ਵੀ ਰੋਜ਼ ਅਸੀਂ ਆਪਣਾ ਪਲਾਨ ਕਰ ਲੈਂਦੇ ਆ। ਤੇ ਇਹ ਵੈਸੇ ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਸਰਚ ਵਗੈਰਾ ਚੱਲਦੀ ਰਹਿੰਦੀ ਹੈ।
ਸਰ, ਕੋਈ ਇਨਪੁਟ ਵਗੈਰਾ?
ਨਹੀਂ, ਕੋਈ ਖਾਸ ਇਨਪੁਟ ਨਹੀਂ ਹੈ, ਇਹ ਤਾਂ ਰੂਟੀਨ ਦਾ ਮੈਟਰ ਹੈਗਾ, ਇਹ ਰੋਜ਼ ਹੀ ਚੱਲਦਾ ਹੈ।
ਜੇਕਰ ਦੇਖਿਆ ਜਾਵੇ, ਕਿੰਨੇ ਕੁ ਨਾਕੇ ਜਿਹੜੇ ਆ ਲਗਾਏ ਗਏ ਆ ਨਵੇਂ ਸਾਲ ਨੂੰ ਦੇਖਦੇ ਹੋਏ?
ਸਰ ਪਿੱਛੇ
ਨਾਕਿਆਂ ਦੀ ਕਾਊਂਟਿੰਗ ਇਦਾਂ ਦੱਸਣੀ ਨਹੀਂ ਅਹ, ਜਾਇਜ਼ ਨਹੀਂ ਹੈਗੀ, ਬਟ ਅਸੀਂ ਸਾ- ਸਾਰਾ ਜਿਹੜਾ ਏਰੀਆ ਉਹਨੂੰ ਕਵਰ ਕੀਤਾ ਹੋਇਆ ਨਾਕਿਆਂ ਰਾਹੀਂ ਕਰਦੇ ਹਾਂ ਅਸੀਂ।
ਸਰ, ਪਿਛਲੇ ਦਿਨੀ ਸੁਣਨ ਵਿੱਚ ਆਇਆ ਸੀਗਾ ਕਿ ਕੁਝ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਕਿ ਹੈ ਇੱਦਾਂ ਦੀ ਗੱਲ?
ਜੇ ਕੋਈ ਡਾਊਟਫੁਲ ਬੰਦਾ ਲੱਗਦਾ, ਉਹਨੂੰ ਰਾਉਂਡ ਅਪ ਕਰਨਾ ਪੈਂਦਾ, ਉਹ ਚੈੱਕ ਉਹਨੂੰ ਚੈੱਕ ਕਰਕੇ ਤੇ ਉਹਨੂੰ ਪ੍ਰੋਪਰਲੀ ਫ੍ਰੀ ਕਰ ਦਿੱਤਾ ਜਾਂਦਾ ਹੈ।
ਲੋਕਾਂ ਦੇ ਵਿੱਚ ਕਾਫੀ ਉਹ ਅਫਵਾਹਾਂ ਫੈਲਦੀਆਂ ਪਈਆਂ ਨੇ, ਉਹਦੇ ਬਾਰੇ ਕੀ ਲੱਗਦਾ?
ਨਹੀਂ, ਕੋਈ ਅਫਵਾਹ ਵਾਲੀ ਗੱਲ ਨਹੀਂ ਹੈਗੀ, ਇਹ ਤਾਂ ਰੂਟੀਨ ਸਰਦੀਆਂ ਦਿਨਾਂ ਵਿੱਚ ਨਵੇਂ ਸਾਲ ਦੇ ਅਹ, ਇਸ ਕੇ ਰੂਟੀਨ ਦੀ ਚੈਕਿੰਗ ਚੱਲਦੀ ਹੈ। ਇਹ ਕੋਈ ਇੱਥੇ ਕੋਈ ਅਫਵਾਹ ਵਾਲੀ ਕੋਈ ਗੱਲ ਨਹੀਂ ਹੈ।
ਲੋਕਾਂ ਨੂੰ ਕੀ ਆਹਵਾਨ ਕਰਦੇ?
ਲੋਕਾਂ ਦੀ ਸਿਕਿਉਰਿਟੀ ਲਈ ਅਹ, ਜੇ ਪੁਲਿਸ ਬੈਠੀ ਹੈ ਔਰ ਆਪਣਾ ਕੰਮ ਕਰ ਰਹੀ ਹੈ।
ਪਠਾਨਕੋਟ ਤੋਂ ਕਵਲ ਰੰਧਾਵਾ ਦੀ ਰਿਪੋਰਟ।